ਮੇਰੀ ਬੇਟੀ ਦੇ ਢਾਈ ਕੁ ਸਾਲ ਦੀ ਸੀ ਉਦੋਂ, ਉੱਨੀ ਸੌ ਪਚਾਸੀ ਦੇ ਵਿੱਚ ਢਾਈ ਕੁ ਸਾਲ ਉਮਰ ਸੀ ਉਹਦੀ। ਮਹਾਂਪੁਰਖਾਂ ਦਾ ਚਲੀਸਾ ਸਾਉਣ ਦੇ ਮਹੀਨੇ ਚਾਲੀ ਦਿਨ ਉਹ ਇੱਕ ਜਗ੍ਹਾ ਟਿਕ ਕੇ ਲਾ ਦਿੰਦੇ ਸੀ ਵੀ ਮੌਸਮ ਖਰਾਬ ਕਰਕੇ, ਅਤੇ ਇੱਕ ਜਗ੍ਹਾ ਚਾਲੀ ਦਿਨ ਦੀਵਾਨ ਉੱਥੇ ਹੀ ਲੱਗਦੇ, ਚਲੀਸਾ ਕਹਿੰਦੇ ਸੀ ਉਹਨੂੰ।
ਹਾਂਜੀ।
ਮ ਮਲੌਦ ਕੋਲੇ ਪਿੰਡ ਚੋਮੋ ਆ, ਮੋੜਗੜ੍ਹ ਗੁਰਦੁਆਰਾ ਸਾਹਿਬ, ਉੱਥੇ ਮਹਾਂਪੁਰਖਾਂ ਨੇ ਮੋੜੀ ਗੱਡੀ ਸੀ, ਉੱਥੇ ਮੋੜਗੜ੍ਹ ਬਣਾਏ ਅਤੇ ਉੱਥੇ ਚਲੀਸਾ ਚੱਲੇ। ਮੇਰੀ ਬੇਟੀ ਢਾਈ ਸਾਲ ਦੀ ਸੀ, ਕਿਸੇ ਇਹ ਖੇਡਦੀ ਨੇ ਨਾ, ਕਿਸੇ ਜਨਾਨੀ ਨੇ ਇਹਦੇ ਵਾਲ ਕੱਟ ਲਏ ਵਿੱਚ ਸਿਰ ਦੇ ਵਿਚਾਲਿਆਂ 'ਚੋਂ ਥੋੜ੍ਹੇ ਜਿਹੇ, ਅਤੇ ਉਹ ਬੁੜੀਆਂ ਵਹਿਮ ਬਈ ਤੁਸੀਂ ਉਹ ਸਿਆਣੇ ਕੋਲ ਜਾਓ, ਉਹ ਸਿਆਣੇ ਕੋਲ ਜਾਓ। ਮੈਂ ਕਿਹਾ ਮੇਰਾ ਸਿਆਣਾ ਤਾਂ ਇੱਕ ਹੈਗਾ, ਮੈਂ ਤਾਂ ਉਹਦੇ ਕੋਲ ਜਾਊਂ, ਮੈਂ ਬਾਪੂ ਮੇਰਾ ਹੈਗਾ, ਉਹ ਤੋਂ ਬਗੈਰ ਮੈਂ ਨਹੀਂ ਕਿਸੇ ਕੋਲ ਜਾਣਾ। ਗਏ, ਮੈਂ ਚਲਾ ਗਿਆ ਮੇਰੇ ਘਰੋਂ ਅਤੇ ਬੇਟੀ ਮਹਾਂਪੁਰਖਾਂ ਕੋਲੇ ਜਦੋਂ ਗਏ ਤਾਂ ਮਹਾਂਪੁਰਖ ਇਸ਼ਨਾਨ ਕਰਦੇ ਸੀ, ਤਾਂ ਪਹਿਰੇਦਾਰ ਨੂੰ ਮੈਂ ਸੁਨੇਹਾ ਭੇਜਤਾ ਵੀ ਮਹਾਰਾਜ ਨੂੰ ਬੇਨਤੀ ਕਰਦੀ। ਉਹਨੇ ਜਾ ਕੇ ਦੱਸਤਾ, ਕਹਿੰਦੇ ਕੋਈ ਨਾ। ਇਸ਼ਨਾਨ ਕਰਨ ਤੋਂ ਪਿੱਛੋਂ ਦੂਰ ਜਾ ਕੇ ਬੈਠੇ, ਆਸਣ ਲਵਾ ਲਿਆ, ਸਾਨੂੰ ਬੁਲਾ ਲਿਆ। ਤਿੰਨੇ ਜੀ ਅਸੀਂ, ਚੌਥੇ ਮਹਾਰਾਜ ਆਪ, ਪੰਜਵਾਂ ਕੋਈ ਨਹੀਂ ਸੀ ਉਸ ਟਾਈਮ। ਬੜੇ ਬਚਨ ਬਿਲਾਸ ਮਹਾਰਾਜ ਨੇ ਕੀਤੇ। ਕਾਲਜ ਜਦੋਂ ਬਣਾਇਆ ਉੱਨੀ ਸੌ ਇਕਹੱਤਰ ਦੇ, ਉਦੋਂ ਬਚਨ, ਉਦੋਂ ਤੀਹ ਦਿਨ ਲਗਾਤਾਰ ਮਹਾਰਾਜ ਉੱਥੇ ਸੰਦੌੜ ਹੀ ਰਹੇ ਨੇ ਦੀਵਾਨ।
ਹੂੰ
ਕਹਿੰਦੇ ਸਰਵਣ ਸਿੰਘ ਕਿਵੇਂ ਆਏ ਅੱਜ, ਪਤਾ ਸਾਰਾ ਕੁਛ ਹੁੰਦਾ ਨਾਲੇ। ਮੈਂ ਕਿਹਾ ਮਹਾਰਾਜ ਤੁਹਾਡੀ ਪੋਤੀ ਦੇ ਨਾ ਕਿਸੇ ਨੇ ਵਾਲ ਕੱਟ ਲਏ। ਸਮਝ ਗਏ ਜਦੀ। ਕਹਿੰਦੇ ਅੱਛਾ, ਇਹ ਤਾਂ ਨਾ ਕਹਿੰਦੇ ਜਨਾਨੀਆਂ ਨੂੰ ਕਈਆਂ ਨੂੰ ਆਦਤ ਹੁੰਦੀ ਹੈ ਐਤਵਾਰ ਨੂੰ, ਫਿਰ ਕੋਈ ਵੀਰਵਾਰ ਪਤਾ ਨਹੀਂ ਮੰਗਲਵਾਰ ਕੁਛ ਦੱਸੇ ਕਿਹਾ, ਕਹਿੰਦੇ ਇਹਨਾਂ ਦਿਨਾਂ 'ਚ ਕੱਟਦੀਆਂ ਹੁੰਦੀਆਂ ਨੇ, ਫਿਰ ਇਹ ਕੋਈ ਟੂਣੇ ਟਾਣੇ ਜਿਹੇ ਕਰਕੇ ਨਾ ਫਿਰ ਕੁੜੀਆਂ ਨੂੰ ਅਠਰਾਹ ਵਗੈਰਾ ਇਹੋ ਜਿਹਾ ਕੁਛ ਹੋ ਜਾਂਦਾ। ਕਹਿੰਦੇ ਚੱਲ ਤੁਸੀਂ ਆ ਗਏ, ਇਹਦਾ ਵਾਲ ਵਿੰਗਾ ਨਹੀਂ ਹੁੰਦਾ, ਤੁਸੀਂ ਪਰਵਾਹ ਨਾ ਮੰਨੋ,
ਹੂੰ
ਐਉਂ ਕਰੀਂ ਪਰਸੋਂ ਨੂੰ ਲਿਆਈ ਇਹਨੂੰ। ਕਹਿੰਦੇ ਫਿਰ ਚਲੋ ਅਸੀਂ ਨਮਸਕਾਰ ਕੀਤੀ, ਘਰੇ ਆ ਗਏ। ਤੀਜੇ ਦਿਨ ਮੈਂ ਫਿਰ ਚਲਾ ਗਿਆ, ਫਿਰ ਮੈਂ ਇਕੱਲੇ ਹੀ ਕੁੜੀ ਨੂੰ ਲੈ ਕੇ ਚਲੇ ਗਏ ਸਵੇਰੇ। ਮੇਰੇ ਜਾਂਦਿਆਂ ਨੂੰ ਮਹਾਂਪੁਰਖ ਦੀ ਗੱਡੀ, ਮਹਾਂਪੁਰਖਾਂ ਦੀ ਗੱਡੀ ਸਟਾਰਟ ਨਹੀਂ ਸੀ ਹੁੰਦੀ, ਧੱਕਾ ਲਾ ਕੇ ਸਟਾਰਟ ਕਰਦੇ ਸੀ।
ਹੂੰ
ਉਹਨਾਂ ਦੀ ਗੱਡੀ ਸਟਾਰਟ ਨਾ ਹੋਵੇ ਇਹ ਕਿਵੇਂ ਹੋ ਸਕਦਾ?
ਜੀ।
ਮਹਾਰਾਜ ਦੂਰ ਖੜ੍ਹੇ, ਮੈਂ ਦੇਖ ਲਿਆ ਵੀ ਮਹਾਰਾਜ ਖੜ੍ਹੇ ਨੇ, ਜਾਂਦੇ ਨੇ ਕਿਸੇ ਪਾਸੇ, ਹੁਣ ਗੱਲ ਨਹੀਂ ਕਰਨੀ। ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ ਸੀ ਵੀ ਉਹਨਾਂ ਚਿਰ ਗੱਲ ਨਹੀਂ ਸੀ ਕਰਦੇ, ਜਿੰਨਾ ਵਾਪਸ ਮੁੜਦੇ ਫਿਰ ਬਥੇਰੇ ਬਚਨ ਕਰਦੇ।
ਹਾਂਜੀ।
ਮੈਂ ਦੋ ਕੁ ਸੌ ਗਜ਼ ਦੂਰ ਖੜ੍ਹ ਕੇ ਉੱਥੇ ਨਮਸਕਾਰ ਕਰ ਕਰਕੇ ਉੱਥੇ ਹੀ ਖੜ੍ਹੇ ਰਹੇ। ਉਹ ਗੱਡੀ ਸਟਾਰਟ ਨਾ ਹੋਈ। ਫਿਰ ਮੈਨੂੰ ਹਾਕ ਮਾਰੀ, ਆ ਜਾ ਸਰਵਣ ਸਿੰਘ ਆ ਜਾ, ਪਤਾ ਨਹੀਂ ਕਹਿੰਦੇ ਤੇਰੇ ਕਰਕੇ ਨਹੀਂ ਗੱਡੀ ਸਟਾਰਟ ਹੁੰਦੀ, ਆ ਜਾ। ਮੈਂ ਗਿਆ, ਮਹਾਰਾਜ ਖੜ੍ਹੇ ਸੀ। ਉਹ ਬੇਟੀ ਦਾ ਸਿਰ ਨਾ ਗੋਡਿਆਂ 'ਚ ਲੈ ਲਿਆ ਮਹਾਰਾਜ ਨੇ, ਖੜ੍ਹੇ ਖੜ੍ਹੇ ਸਿਰ 'ਤੇ ਹੱਥ ਫੇਰੀ ਗਏ ਅਤੇ ਪਤਾ ਨਹੀਂ ਕੀ ਖੇਡ ਖੇਡੀ ਉਹਨਾਂ ਨੇ, ਇਹ ਤਾਂ ਉਹੀ ਜਾਣਦੇ ਨੇ। ਲੈ ਕਹਿੰਦੇ ਇੱਥੇ ਸਰੋਵਰ 'ਚ, ਉਦੋਂ ਕੱਚਾ ਸਰੋਵਰ ਉੱਥੇ ਸੀ ਬਣਿਆ ਹੈ, ਕਹਿੰਦੇ ਇਸ਼ਨਾਨ ਕਰਾ ਦੇ, ਚੜ੍ਹਦੀਆਂ ਕਲਾਂ 'ਚ ਰਹੂ, ਇਹਦਾ ਵਾਲ ਵਿੰਗਾ ਨਹੀਂ ਹੁੰਦਾ, ਕਰਨ ਵਾਲੇ ਉਵੇਂ ਰਹਿ ਜਾਂਦੇ ਨੇ। ਆਹ ਵਚਨ ਕੀਤਾ ਮਹਾਰਾਜ ਨੇ,
ਹੂੰ, ਉਵੇਂ ਹੀ ਰਹਿ ਜਾਂਦੇ ਨੇ।
ਕਰਨ ਵਾਲੇ ਉਹੋ ਜਿਹੇ ਰਹਿ ਜਾਂਦੇ ਨੇ, ਕਹਿੰਦੇ ਇਹਦਾ ਵਾਲ ਵਿੰਗਾ ਨਹੀਂ ਹੁੰਦਾ, ਇਹਦਾ ਚੜ੍ਹਦੀਆਂ ਕਲਾਂ ਜਾਣਾ ਇਹਨੇ ਤਾਂ, ਮਹਾਰਾਜ ਵਚਨ ਹੈ।
ਹੂੰ। ਜੀ।
ਚਲੋ ਉਹ ਬੇਟੀ ਮੇਰੀ ਬੀ ਫਾਰਮੇਸੀ ਕਰ ਗਈ, ਫਿਰ ਐਮ ਫਾਰਮੇਸੀ ਕਰ ਗਈ, ਗੋਲਡ ਮੈਡਲਿਸਟ ਹੋਈ ਅਤੇ ਹੁਣ ਕੈਨੇਡਾ ਬੈਠੀ ਆ।
ਜੀ।
ਕੈਨੇਡਾ ਦੇ ਵਿੱਚ ਵੀ ਜਿੱਦਣ ਦੀ ਗਈ ਆ,
ਹੂੰ।
ਕਾਲਜ ਦੇ ਵਿੱਚ ਪੜ੍ਹਾਉਂਦੀ ਆ ਉੱਥੇ।
ਜੀ।
ਅਤੇ ਜਿਹਨੇ ਕੀਤਾ ਸੀ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਫਲਾਣੀ ਜਨਾਨੀ ਨੇ ਕੀਤਾ।
ਹੂੰ।
ਉਹ ਬੇਟੀ ਸਾਡੀ ਢਾਈ ਸਾਲ ਦੀ ਸੀ ਚਾਹੇ, ਫਿਰ ਵੀ ਚੁਸਤ ਸੀ ਇਹ। ਇਹਨੂੰ ਪੁੱਛਿਆ ਵੀ ਤੈਨੂੰ ਪਤਾ ਕਿਹਨੇ ਕੱਟੇ ਨੇ? ਪਤਾ ਤਾਂ ਹੈ ਨਹੀਂ ਮੈਨੂੰ। ਉਹ ਉਹਨੇ ਦੱਸਿਆ ਫਲਾਣੀ ਆਂਟੀ ਮੈਨੂੰ ਕਹਿੰਦੀ ਸੀ ਤੇਰੇ ਸਿਰ 'ਚ ਰੇਤਾ ਪੈ ਗਿਆ ਬਈ ਲਿਆ ਸਾਫ਼ ਕਰਾਂ। ਉੱਥੋਂ ਸਾਨੂੰ ਸ਼ੱਕ ਹੋਈ ਵੀ ਉਸਨੇ ਕੱਟੇ ਨੇ।
ਹੂੰ।
ਉਹ ਜਨਾਨੀ, ਉਹਦੇ ਇੱਕ ਬੇਟੀ ਹੈ, ਉਹ ਤਾਂ ਵਿਆਹ ਤੀ ਹੁਣ ਚਲੋ।
ਹੂੰ।
ਉਹਦੇ ਪਿੱਛੋਂ ਉਹ 'ਚ ਕੋਈ ਉਹਦੇ ਬੱਚੇਦਾਨੀ 'ਚ ਨੁਕਸ ਪੈ ਗਿਆ ਕੋਈ, ਉਹ ਡਾਕਟਰ ਨੇ ਬੱਚੇਦਾਨੀ ਕੱਢਤੀ, ਅਖੀਰ ਨੂੰ ਉਹ ਵੀ ਮਰ ਗਈ।
ਜੀ। ਹੂੰ। ਜੀ।
ਜਿਹੜਾ ਬਚਨ ਕਹਿੰਦਾ ਵੀ ਕਰਨ ਵਾਲੇ ਉਵੇਂ ਹੀ ਰਹਿ ਜਾਂਦੇ ਨੇ।
ਹੂੰ। ਜੀ।
ਉਹਨਾਂ ਦਾ ਇਉਂ ਪੱਥਰ 'ਤੇ ਲਕੀਰ, ਬਚਨ ਜਿਹੜਾ ਕਰਤਾ, ਸਾਧੂਆਂ ਦੇ ਬਚਨ ਹੁੰਦੇ ਨੇ, ਇੱਕ ਤਾਂ ਪੱਥਰ 'ਤੇ ਲਕੀਰ ਹੁੰਦੀ ਆ, ਇੱਕ ਪਾਣੀ 'ਤੇ ਲਕੀਰ ਹੁੰਦੀ ਆ।
ਹੂੰ।
ਪਾਣੀ 'ਤੇ ਲਕੀਰ ਤਾਂ ਨਾਲ ਦੀ ਨਾਲ ਮਿਟੀ ਜਾਂਦੀ ਆ, ਪੱਥਰ ਵਾਲੀ ਲਕੀਰ ਨਹੀਂ ਮਿਟਦੀ ਹੁੰਦੀ।
ਹੂੰ। ਜੀ। ਜੀ।
ਜਿਹੜਾ ਬਚਨ ਕਰਤਾ ਮਹਾਂਪੁਰਖ ਨੇ,
ਹੂੰ।
ਉਹ ਨਹੀਂ, ਇੱਕ ਸਾਧ ਬਚਨ ਅਟਲ ਲਾਧਾ
ਮੁੜ ਅਟਲਾਤਾ। ਹੂੰ, ਉਹ ਸੀ ਉਹ।
ਉਹ ਸੀਗਾ।
ਹੂੰ।
ਇਹ ਤਾਂ।